ਅਸੀਂ ਅਨੰਦਪੁਰ ਸਾਹਿਬ ਤੋਂ ਚਾਲੇ ਪਾ ਕਰਕੇ ਸੁਬਾਹ ਤੋਂ ਫਿਰ ਕੀਰਤਪੁਰ ਸਾਹਿਬ ਤੇ ਚਮਕੌਰ ਸਾਹਿਬ ਤੇ ਮਾਛੀਵਾੜਾ ਸਾਹਿਬ, ਉੱਥੋਂ ਦੇ ਸਥਾਨਾਂ ਦੇ ਅਸੀਂ ਦਰਸ਼ਨ ਕੀਤੇ ਤੇ ਇਤਿਹਾਸ ਬਾਰੇ ਜਾਣਕਾਰੀ ਕੀਤੀ। ਕੁਝ ਆਉਂਦਾ ਸੀ, ਕੁਝ ਪੁੱਛ ਲਿਆ। ਪੁੱਛ ਦੱਸ ਕੇ ਅਸੀਂ ਸਾਰੇ ਇਤਿਹਾਸ ਨੂੰ ਪੜ੍ਹਿਆ ਤੇ ਜਾਣਕਾਰੀ ਸੰਗਤਾਂ ਤੱਕ ਪਹੁੰਚਾਉਣ ਵਾਸਤੇ ਅਸੀਂ ਇਹ ਸਾਰਾ ਖਜ਼ਾਨਾ ਇਕੱਠਾ ਕੀਤਾ। ਸੋ ਅਸੀਂ ਇਸ ਵਕਤ ਹੁਣ ਮਾਛੀਵਾੜੇ ਤੋਂ ਚਾਲੇ ਪਾ ਕਰਕੇ ਤੇ ਗੁਰੂ ਪਾਤਸ਼ਾਹ ਜੀ ਦੇ ਗੁਰੂ ਗੋਬਿੰਦ ਮਾਰਗ ਰਾਹੀਂ ਹੁੰਦੇ ਹੋਏ ਰਾਏਕੋਟ ਪਹੁੰਚਣ ਵਾਲੇ ਹਾਂ। ਸੋ ਗੁਰੂ ਜੀ ਦਾ ਬਹੁਤ ਬਹੁਤ ਧੰਨਵਾਦ, ਸੱਚੇ ਪਾਤਸ਼ਾਹ ਜੀ ਨੇ ਬੜੀ ਕਿਰਪਾ ਕੀਤੀ, ਸਾਨੂੰ ਉਸੇ ਦਰਸ਼ਨ ਦੀਦਾਰੇ ਦਿੱਤੇ ਤੇ ਪਿਆਰੀਆਂ ਸੰਗਤਾਂ ਦੇ ਦਰਸ਼ਨ ਹੋਏ। ਤੇ ਗੁਰੂ ਜੀ ਪਾਤਸ਼ਾਹ ਜੀ ਦਾ ਅੱਜ ਬੜਾ ਪਿਆਰਾ ਹੁਕਮਨਾਮਾ ਸੀ, ਜੈਤਸਰੀ ਮਹੱਲਾ ਪੰਜਵਾਂ, ਘਰ ਤੀਜਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੋਈ ਜਾਣੇ ਕਵਣ ਈਹਾ ਜਗ ਮੀਤ, ਜਿਸ ਹੋਏ ਕਿਰਪਾਲ ਸੋਈ ਬਿਧ ਬੂਝੇ, ਤਾ ਕੀ ਨਿਰਮਲ ਚੀਤ। ਬਈ ਕੋਈ ਜਾਣਦਾ ਹੈ ਕਿ ਅਸਲੀ ਮਿੱਤਰ ਸਾਡਾ ਕੌਣ ਹੈ? ਕੋਈ ਜਾਣੇ ਕਵਣ ਈਹਾ ਜਗ ਮੀਤ, ਇੱਥੇ ਕਿਹੜਾ ਅਸਲੀ ਮਿੱਤਰ ਹੈ? ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ, ਜਿਹਦੇ ਉੱਤੇ ਕਿਰਪਾਲੂ ਦਿਆਲੂ ਬਖਸ਼ਿਸ਼ਾਂ ਕਰ ਦੇਵੇ, ਕਹਿੰਦੇ ਉਹ ਇਸ ਰੀਤ ਨੂੰ ਸਮਝਦਾ ਹੈ। ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ, ਤਾ ਕੀ ਨਿਰਮਲ ਰੀਤ, ਕਹਿੰਦੇ ਉਹਦੀ ਜੋ ਅਵਸਥਾ ਹੈ ਉਹ ਪਵਿੱਤਰ ਹੋ ਜਾਂਦੀ ਹੈ, ਜੋ ਗੁਰੂ ਜੀ ਦੇ ਭਾਣੇ ਦੇ ਵਿੱਚ ਗੁਰੂ ਜੀ ਦੀਆਂ ਬਖਸ਼ਿਸ਼ਾਂ ਲੈਂਦਾ ਹੈ। ਸੋ ਇਹ ਅਕਾਲ ਤਖਤ ਆਪਣੇ ਕੇਸਗੜ੍ਹ ਤਖਤ ਸਾਹਿਬ ਦੇ ਉੱਤੇ ਇਹ ਹੁਕਮਨਾਮਾ ਅੱਜ ਪਿਆਰੇ ਗ੍ਰੰਥੀ ਸਾਹਿਬ ਜੀ ਨੇ ਬੜੇ ਪਿਆਰ ਦੇ ਨਾਲ ਲਿਆ। ਸੋ ਵਧੀਆ ਲੱਗੇ ਸ਼ੇਅਰ ਕਰਿਓ, ਸਾਰੀਆਂ ਵੀਡੀਓ ਤੁਸੀਂ ਬੜੇ ਪਿਆਰ ਦੇ ਨਾਲ ਦੇਖਿਓ ਤੇ ਤੁਹਾਡਾ ਦੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ। ਸੋ ਇਸੇ ਤਰ੍ਹਾਂ ਹੀ ਆਪਾਂ ਗੁਰੂ ਦੇ ਸਾਖੀਆਂ ਦੇ ਨਾਲ ਬਾਣੀਆਂ, ਬਿਬਾਣੀਆਂ, ਕਹਾਣੀਆਂ ਪੁੱਤ ਸਪੁੱਤ ਕਰੇਨ। ਸੋ ਪੁੱਤਾਂ ਨੂੰ ਸਪੁੱਤ ਬਣਾ ਦਿੰਦੀਆਂ ਨੇ ਜਦੋਂ ਅਸੀਂ ਗੁਰੂ ਦੀਆਂ ਸਾਖੀਆਂ ਨੂੰ ਪੜ੍ਹਦੇ ਹਾਂ, ਸੁਣਦੇ ਹਾਂ। ਸੋ ਵਧੀਆ ਲੱਗੇ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।